ਪੰਥ ਸਿੰਘ ਸਾਹਿਬਾਂ ਦੇ ਵਿੱਚ ਸ਼ਮੂਲੀਅਤ ਜਿਸ ਵਕਤ 2 ਦਸੰਬਰ ਨੂੰ ਮੈਂ ਕਰ ਰਿਹਾ ਸੀ ਮੇਰੇ ਮਨ ਦੇ ਵਿੱਚ ਸਾਹਮਣੇ ਬੈਠੇ ਵਿਅਕਤੀਆਂ ਦੇ ਪ੍ਰਤੀ ਕੋਈ ਈਰਖਾ ਨਹੀਂ ਸੀ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸ਼ਬਦ ਕਹਿੰਦਾ ਪਰ ਮੈਨੂੰ ਇਹਨਾਂ ਪਤਾ ਹੈ ਕਿ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ ਇਹ ਬਦਲਾਖੋਰੀ ਦੇ ਤਹਿਤ ਹੋਈ ਹੈ ਕਿ ਮੇਰੇ ਨਾਲ ਜੋ ਹੋਇਆ ਮੈਂ ਆਪਣੀ ਨਿਜਲਾ ਹੀ ਨਹੀਂ ਕੀਤਾ ਜੀ ਗੁਰੂ ਪੰਥਲੀ ਕੀਤਾ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਕੀਤਾ ਹੈ ਗੁਰੂ ਦਾ ਓਟ ਆਸਰਾ ਲੈ ਕੇ ਕੀਤਾ ਮੈਂ ਰਗੂਜੀਤ ਸਿੰਘ ਵਰਕ ਤੇ ਇਲਜ਼ਾਮ ਲਾ ਦਿੰਨਾ ਹੈ ਕਿ ਉਹ ਐਨਆਰਆਈ ਸਰਾ ਬਣੀ ਹੈ ਉਹਦੇ ਵਿੱਚ ਕਪੜੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਲੰਗਰ ਬਣਿਆ ਹੈ ਉਹਦੇ ਵਿੱਚ ਕਪੜੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ 18 20 ਸਾਲ ਪਹਿਲਾਂ ਲੰਗਰ ਬਣਿਆ 18 20 ਸਾਲ ਪਹਿਲਾਂ ਸਰਾ ਬਣੀ ਹੈ ਮੈਂ ਅਪਲੀਕੇਸ਼ਨ ਮੂਵ ਕਰ ਦੇਣਾ ਹੈਗਾ ਤਾਂ ਕੀ ਇਹ ਜਾਂਚ ਕਰਵਾਉਣਗੇ ਮੈਂ ਤੁਹਾਨੂੰ 20 ਇਹੋ ਜੇ ਮਸਲੇ ਕਣਾ ਦਿੰਨਾ ਹੈਗਾ ਜਦੀ ਪਰਦਾਲ ਹੋਣੀ ਚਾਹੀਦੀ ਹੈ ਜੇ ਪਰਦਾਲ ਹੋਵੇ ਮੈਂ ਦਾਅਵੇ ਨਾਲ ਕਹਿੰਦਾ ਕਿ ਇਹ ਬੰਦੇ ਜਿਹੜੇ ਨੇ ਜਿਹੜੇ ਮੇਰੇ ਖਿਲਾਫ ਪਰਦਾਲ ਕਰਦੇ ਸੀ ਇਹ ਤਨ ਪਤਾ ਹੀ ਹੈ ਕਿ ਅਮਰੀਕਾ ਤੋਂ ਸਾਡੇ ਬੱਚੇ ਜਿਹੜੇ ਹੈ ਬਹੁਤ ਜ਼ਿਆਦਾ ਰਿਪੋਰਟ ਕਰਕੇ ਜਿਹੜੇ ਆ ਉਹ ਵਾਪਸ ਲਿਆਂਦੇ ਗਏ ਆ ਔਰ ਇੱਕ ਸਮੱਸਿਆ ਹੈ ਸਾਡੀ ਬਹੁਤ ਵੱਡੀ ਕਿ ਉਹਨਾਂ ਦੇਸ਼ਾਂ ਦੇ ਵਿੱਚ ਜਿਸ ਕਿਸਮ ਦੇ ਹਾਲਾਤ ਬਣੇ ਆ ਸਾਡੇ ਬੱਚੇ ਵਾਪਸ ਆ ਰਹੇ ਨੇ ਜਾਂ ਵਾਪਸ ਭੇਜੇ ਜਾ ਰਹੇ ਨੇ ਚਿਪਖਾਲਸਾ ਦੀਵਾਨ ਇੱਕ ਬਹੁਤ ਵੱਡਾ ਜਿਹੜਾ ਆਦਾਰਾ ਸਿੱਖ ਪੰਥ ਦਾ ਔਰ ਜਿਹਦਾ ਫੋਕਸ ਜਿਹੜਾ ਹਮੇਸ਼ਾ এডੂਕੇਸ਼ਨ ਦੇ ਉੱਤੇ ਰਹਿੰਦਾ ਔਰ ਚੀਫ ਖਾਲਸਾ ਦივਾਨ ਨੇ ਲੋੜ ਮਹਿਸੂਸ ਕੀਤੀ ਹੈ ਕਿ ਕਿਉਂ ਨਾ ਛੋਟੀਆਂ ਕਲਾਸਾਂ ਤੋਂ ਇਹ ਬੱਚਿਆਂ ਨੂੰ ਜਿਹੜਾ ਸਕਿੱਲ ਦੇ ਨਾਲ ਜੋੜਨ ਵਾਸਤੇ ਕੋਈ এডੂਕੇਸ਼ਨ ਦੇਣ ਦੇ ਪ੍ਰਬੰਧ ਕੀਤੇ ਜਾਣ। ਇਹਦੇ ਸਬੰਧ ਦੇ ਵਿੱਚ ਹੀ ਅੱਜ ਅਸੀਂ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਹੈ ਚੀਫ ਖਾਲਸਾ ਦივਾਨ ਵਿਖੇ ਡਾਕਟਰ ਨਿੱਧਰ ਸਾਹਿਬ ਨੇ ਅਰੇਂਜ ਕੀਤੀ ਹੈ। ਜਿਹਦੇ ਵਿੱਚ ਅਸੀਂ ਵਿਚਾਰਾਂ ਕਰਨੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਹੈ ਅਸੀਂ ਸਕੂਲਾਂ ਦੇ ਵਿੱਚ ਜਿਹੜੀ ਸੰਸਾਰੀ ਵਿਦਿਆ ਹੈਗੀ ਆ ਉਹ ਤਾਂ ਦੇਣੀ ਦੇਣੀ ਆ ਧਾਰਮਿਕ ਵਿਦਿਆ ਵੀ ਦੇਣੀ ਦੇਣੀ ਆ ਔਰ ਕਿਉਂ ਨਾ ਬੱਚਿਆਂ ਨੂੰ ਜਿਹੜਾ ਛੋਟੀ ਉਮਰ ਤੋਂ ਜਿਹੜਾ ਹੈ ਸਕਿੱਲ ਦੇ ਨਾਲ ਜਿਹੜਾ ਜੋੜਨ ਵਾਸਤੇ ਜਾਂ ਸਕਿੱਲ ਦੇ ਪ੍ਰਤੀ ਚੇਤਨ ਕਰਨ ਵਾਸਤੇ ਜਿਹੜਾ ਹੈ ਉਹ ਕੋਈ ਨਾ ਕੋਈ ਮੈਟਰ ਤਿਆਰ ਕਰਕੇ ਬੱਚਿਆਂ ਨੂੰ ਜਿਹੜਾ ਉਹ ਜਾਣਕਾਰੀ ਦਿੱਤੀ ਜਾਵੇ ਤਾਂ ਇਸ ਮਕਸਦ ਲਈ ਜਿਹੜਾ ਹੈ ਸਾਡੇ ਬਰਾਜ ਸਾਹਿਬ ਬੈਠੇ ਨੇ ਹੋਰ ਸਾਡੇ ਪ੍ਰਤਵੰਤੇ ਬੈਠੇ ਨੇ ਤੇ ਇਸ ਮਕਸਦ ਲਈ ਅੱਜ ਚੀਫ ਖਾਲਸਾ ਦਰਬਾਰ ਦੇ ਵਿੱਚ ਅਸੀਂ ਇਕੱਠੇ ਹੋਏ ਆ ਔਰ ਇਹ ਇੱਕ ਸਾਡੇ ਸਾਹਮਣੇ ਕਰੰਟ ਜਿਹੜੀ ਹੈ ਸਮੱਸਿਆ ਹੈ ਤਾਂ ਕਿ ਜੇ ਸਾਡੇ ਬੱਚੇ ਸਕਿੱਲ ਨਾਲ ਜੁੜਨਗੇ ਤੇ ਉਹ ਆਤਮ ਨਿਰਭਰ ਬਣਨਗੇ ਤੇ ਆਪਣੀ ਰੋਜ਼ੀ ਰੋਟੀ ਇੱਥੇ ਹੀ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਉਹ ਕਮਾ ਕੇ ਖਾਂਗੇ ਇਹਦੇ ਨਾਲ ਸਾਡੇ ਪੰਜਾਬ ਦਾ ਡੈਮੋਗ੍ਰਾਫ ਜਿਹੜਾ ਚੇਂਜ ਹੋ ਰਿਹਾ ਇਸ ਸਮੱਸਿਆ ਤੋਂ ਵੀ ਸਾਨੂੰ ਛੁਟਕਾਰਾ ਮਿਲੇਗਾ ਤੇ ਸਾਡੇ ਬੱਚਿਆਂ ਦਾ ਜਿਹੜਾ ਪੁਨਰ ਬਸੇਵਾ ਵੀ ਹੋਵੇਗਾ ਤੇ ਜਿਹੜੀ ਟਪੋਰਟਿੰਗ ਦੀ ਸਮੱਸਿਆ ਜਿਹੜੀ ਅੱਜ ਆ ਰਹੀ ਆ ਸਾਨੂੰ ਇਸ ਸਮੱਸਿਆ ਤੋਂ ਵੀ ਜਿਹੜਾ ਅਸੀਂ ਕਿਸੇ ਹੱਦ ਤੱਕ ਨਿਜ਼ਾਤ ਪਾਵਾਂਗੇ ਇਸੇ ਮਕਸਦ ਨੂੰ ਲੈ ਕੇ ਅੱਜ ਅਸੀਂ ਚੀਫ ਖਾਲਸਾ ਦਰਬਾਰ ਦੇ ਵਿੱਚ ਜਿਹੜਾ ਇਕੱਠੇ ਹੋਏ ਆ ਜੋ ਦਿੱਲੀ ਕਮੇਟੀ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਕੱਲ 6/27 ਨੂੰ ਸੱਦਿਆ ਗਿਆ ਉਹਦੇ ਚ ਜਿਹੜੇ ਮੌਜੂਦਾ ਹਾਲਾਤ ਨੇ ਉਹਨਾਂ ਤੇ ਵਿਚਾਰ ਚਰਚਾ ਹੋਇਆ ਕਿ ਆਪ ਵੀ ਸ਼ਮੂਲ। ਸਾਡੀ ਮੈਂ ਜਾਣਾ ਹੈਗਾ ਉਹਨਾਂ ਨੇ ਇੱਕ ਕਨਵੈਨਸ਼ਨ ਰੱਖੀ ਆ ਜਿਹਦੇ ਵਿੱਚ ਭਾਰਤ ਭਰ ਦੀਆਂ ਸਿੰਘ ਸੁਭਾਵਾਂ ਤੇ ਭਾਰਤ ਭਰ ਦੀਆਂ ਗੁਰਦਾਰਾ ਕਮੇਟੀਆਂ ਜਿਹੜੀਆਂ ਨੇ ਮੇਰੀ ਜਾਣਕਾਰੀ ਦੇ ਵਿੱਚ ਸ਼ਮੂਲਿਤ ਕਰ ਰਹੀਆਂ ਨੇ ਦਿੱਲੀ ਸਿਗੁਰਦਾਰਾ ਪ੍ਰਬੰਧਕ ਕਮੇਟੀ ਦੇ ਸੱਦੇ ਦੇ ਉੱਤੇ ਸਾਰੇ ਉੱਥੇ ਇਕੱਠੇ ਹੋ ਰਹੀਆ ਕਨਵੈਨਸ਼ਨ ਦੇ ਵਿੱਚ ਮੈਨੂੰ ਵੀ ਸੱਦਾ ਆਇਆ ਮੈਂ ਜਾਣਾ ਹੈ। ਤਾਮੀ ਸਾਹਿਬ ਵੱਲੋਂ ਕੱਲ ਅਸਤੀਫਾ ਦਿੱਤਾ ਗਿਆ ਕੀ ਕਰਨਾ ਚਾਹੁੰਦੇ ਸੀ। ਬੜਾ ਦੁੱਖਦਾਈ ਹੈ ਧਾਮੀ ਸਾਹਿਬ ਦਾ ਅਸਤੀਫਾ ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਹੈ ਬੜਾ ਕ੍ਰੂਸ਼ਲ ਹੈ ਐਸੇ ਸਮੇਂ ਦੇ ਵਿੱਚ ਧਾਮੀ ਸਾਹਿਬ ਨੂੰ ਐਸਪੀਸੀ ਦੀ ਪ੍ਰਧਾਨਗੀ ਛੱਡ ਕੇ ਜਿਹੜਾ ਹੈ ਉਹ ਪਾਸੇ ਨਹੀਂ ਛਿਉਣਾ ਚਾਹੀਦਾ ਸਗੋ ਜਿਹੜੀ ਸਮੱਸਿਆ ਜਿਹੜੀ ਹੈ ਸਾਡੇ ਦਰਪੇਸ਼ ਖੜੋਤੀ ਹੈ ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ ਜ਼ੋਰਦਾਰ ਟੰਗ ਦੇ ਨਾਲ ਕਿਉਂਕਿ ਜਹਾਜ਼ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਕਪਤਾਨ ਤੋਂ ਉਮੀਦ ਹੁੰਦੀ ਹੈ ਕਿ ਸਾਨੂੰ ਇਹ ਮੰਜ਼ਲ ਤੇ ਲੈ ਕੇ ਜਾਏਗਾ ਇਹ ਜੇ ਕਪਤਾਨ ਜਿਹੜਾ ਹੈ ਉਹ ਅਧ ਵਿਚਾਲੇ ਜਿਹੜਾ ਸੀਟ ਛੱਡਦੇ ਤੇ ਉਹਦੇ ਨਾਲ ਕਈਆਂ ਦੀ ਉਮੀਦ ਟੁੱਟਦੀ ਹੈ ਬੜਾ ਦੁੱਖ ਹੋਇਆ ਉਹਨਾਂ ਦੇ ਸਨਿਫੇ ਦੇ ਨਾਲ ਕਿਉਂਕਿ ਉਹ ਇੱਕ ਅੱਛੀ ਪਰਸਨੈਲਿਟੀ ਸੀ ਅੱਛੇ ਵਿਅਕਤੀਤਵ ਦੇ ਉਹ مالک ਸੀਗੇ ਉਹਨਾਂ ਨੂੰ ਜਿਹੜਾ ਉਹ ਸਮੱਸਿਆ ਨੂੰ ਫੇਸ ਕਰਨਾ ਚਾਹੀਦਾ ਸੀ ਜਿਵੇਂ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਰਗੂਜੀਤ ਸਿੰਘ ਵਿਰਕ ਕਮਾਂਡ ਸੰਭਾਲ ਸਕਦੇ ਨੇ ਔਰ ਇਹੀ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਫਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕੀਤਾ ਹੈਗਾ ਔਰ ਉਹਨਾਂ ਦੇ ਕਾਰਨ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ 파ਟਕ ਪਿਆ ਮੈਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦਾ ਏਟਾ ਵੱਡਾ ਆਧਾਰ ਹੈ ਉਹਨੂੰ ਸੰਭਾਲ ਪਾਉਣਗੇ ਜੰਗਲ ਸਿੰਘ ਤੁਸੀਂ ਦੇਖਿਆ ਹੋਣਾ ਧਾਮੀ ਸਾਹਿਬ ਨੂੰ ਤੁਸੀਂ ਉਸ ਸੰਸਥਾ ਦੇ ਵਿੱਚ ਕੰਮ ਕਰ ਰਹੇ ਹੋ ਕੀ ਲੱਗਦਾ ਕਿ ਨਾ ਹਾਲਾਤਾਂ ਦੇ ਵਿੱਚ ਉਹ ਜਿਹੜਾ ਸੀਗਾ ਜਿਹੜਾ ਅਸਤੀਫਾ ਧਾਮੀ ਸਾਹਿਬ ਵੱਲੋਂ ਦਿੱਤਾ ਗਿਆ ਉਸ ਤੋਂ ਪਹਿਲਾਂ ਉਹ ਜਾਣਕਾਰੀ ਇਹ ਮਿਲੀ ਹੈ ਕਿ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਤੁਹਾਡੇ ਤੋਂ ਬਾਅਦ ਗਿਆਨੀ ਰਗਵੀਰ ਸਿੰਘ ਯਾਨੀ ਸੁਲਤਾਨ ਸਿੰਘ ਦੇ ਅਸ ਜਿਹੜੀ ਆ ਉਹ ਹੋ ਸਕਦੀ ਜਾਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ ਵਾਪਸ ਲਈਆਂ ਜਾ ਸਕਦੀਆਂ ਹੈ ਕਿਸੇ ਹੱਦ ਤੱਕ ਦਬਾਅ ਤਾਂ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ ਔਰ ਜਿੰਨੀ ਕੁ ਮੈਨੂੰ ਚਾਤੀ ਜਾਣਕਾਰੀ ਹੈ ਦਬਾਅ ਤਾਂ ਉਹਨਾਂ ਤੇ ਸੀ ਦੀ ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਚੱਲਣਾ ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ ਚਾਹੀਦਾ ਸੀ ਸਿੰਘ ਜੀ ਬਾਨਾ ਤੇ ਕਿੰਨਾ ਕੁ ਦਬਾਅ ਹੋਇਆ ਇਸ ਟਾਈਮ ਤੇ ਮੈਂ ਤਾਂ ਦਬਾਅ ਮੁਕਤ ਹਾਂ ਜੀ ਨਹੀਂ ਬਾਕੀਆਂ ਦੇ ਬਾਕੀਆਂ ਦਾ ਮੈਨੂੰ ਪਤਾ ਨਹੀਂ ਸਿੰਘ ਜੀ ਜਦੋਂ ਤੁਸੀਂ ਪਹਿਲੀ ਵੀਡੀਓ ਜਾਰੀ ਕਰਦੇ ਹੋ ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦੇ ਕਿ ਤੁਹਾ ਔਰ ਜਦੋਂ ਤੁਹਾਡੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਂਦੀਆਂ ਹਨ ਫਿਰ ਗਿਆਨੀ ਰਗਵੀਰ ਸਿੰਘ ਵਿਦੇਸ਼ ਤੋਂ ਇੱਕ ਪ੍ਰੈਸ ਬਿਆਨ ਜਾਰੀ ਕਰਦੇ ਆ ਫਿਰ ਤਾਂ ਮੇ ਸਾਹਿਬ ਦਾ ਜਿਹੜਾ ਪੂਰਾ ਰੋਕਿਆ ਉਹ ਚੇਜ ਹੋ ਜਾਂਦਾ ਪੂਰੀ ਟਾਈਮਿੰਗ ਦੇ ਉੱਤੇ ਸਵਾਲ ਖੜੇ ਹੋ ਰਹੇ ਉਹਨੂੰ ਕਿੱਦਾਂ ਦੇਖਦੇ ਮੈਨੂੰ ਕੋਈ ਬਹੁਤੀ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਮੈਂ ਕੁਝ ਦੇਖਿਆ ਹੈਗਾ ਪਰ ਮੈਨੂੰ ਇੰਨਾ ਪਤਾ ਹੈ ਕਿ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ ਇਹ ਬਦਲਾਖੋਰੀ ਦੇ ਤਹਿਤ ਹੋਈ ਹੈ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਸਿੰਘ ਸਹਿਬਾਨ ਜਿਹੜੇ ਫੈਸਲਾ ਸੁਣਾਉਂਦੇ ਨੇ ਤਨਖਾਹ ਲਾਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਜਿਨ੍ਹਾਂ ਨੂੰ ਤਨਖਾਹ ਲੱਗ ਰਹੀ ਹੈ ਕੋਈ ਈਰਖਾ ਨਹੀਂ ਹੋਣੀ ਚਾਹੀਦੀ। ਔਰ ਮੈਂ ਆਪਣੇ ਨਾਲ ਆਪਣੇ ਬਾਰੇ ਦਾਅਵੇ ਨਾ ਕਹਿ ਸਕਦਾ ਕਿ ਪੰਨ ਸਿੰਘ ਸਾਹਿਬਾਨ ਦੇ ਵਿੱਚ ਸ਼ਮੂਲੀਅਤ ਜਿਸ ਵਕਤ 2 ਦਸੰਬਰ ਨੂੰ ਮੈਂ ਕਰ ਰਿਹਾ ਸੀ ਮੇਰੇ ਮਨ ਦੇ ਵਿੱਚ ਸਾਹਮਣੇ ਬੈਠੇ ਵਿਅਕਤੀਆਂ ਦੇ ਪ੍ਰਤੀ ਕੋਈ ਈਰਖਾ ਨਹੀਂ ਸੀ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸ਼ਬਦ ਕਹਿੰਦਾ ਸਭ ਕੋ ਦਇਆਪੂਰ ਸੀ। ਪਰ ਜਿਹੜੇ ਸਾਹਮਣੇ ਤਨਖਾਹ ਲਵਾ ਰਹੀ ਸੀ ਉਹਨਾਂ ਦੇ ਅੰਦਰ ਈਰਖਾ ਪਾਵ ਸੀ ਜਿਹੜਾ ਪ੍ਰਗਟ ਹੋਇਆ। ਔਰ ਇਹ ਸਿੱਖ ਰ ਮਰਿਆਦਾ ਦੇ ਨਾਲ ਵੀ ਇੱਕ ਕਿਸਮ ਦਾ ਵੈ ਤਸੀਂ ਸਾਬ ਕਿਵੇਂ ਇਸ ਸਮਾਜ ਦੇ ਵਿੱਚ ਬਹੁਤ ਸਾਰੇ ਮਾਲਕ ਨੂੰ ਜੇਕਰ ਕੋਈ ਕਾਰਵਾਈ ਉਹਦੇ ਖਿਲਾਫ ਹੁੰਦੀ ਆ ਉਹਨਾਂ ਦੀ ਯੂਨੀਅਨਾਂ ਉਹਨਾਂ ਦੇ ਧਰਮੇ ਦੇ ਦਿੱਤੇ ਜਾਂਦੇ ਪਰ ਇੱਕ ਕੌਮ ਤੇ ਇੰਨੇ ਵੱਡੇ ਅਹੁਦੇ ਤੇ ਤਨਤ ਸਿੰਘ ਸਭਾ ਨੂੰ ਇੱਕਦਮ ਹਟਾ ਦਿੱਤਾ ਜਾਂਦਾ ਔਰ ਕੋਈ ਬੋਲਦਾ ਵੀ ਨਹੀਂ ਇਹਨੂੰ ਕਿੱਦਾਂ ਦੇਖਦੇ ਹੋ ਮੈਂ ਤਾਂ ਅਕਾਲ ਪੁਰਖ ਤੇ ਭਰੋਸਾ ਰੱਖਦਾ ਮੈਨੂੰ ਪਤਾ ਹੈ ਯਕੀਨ ਆ ਪੂਰਾ ਕਿ ਮੇਰੇ ਨਾਲ ਜੋ ਹੋਇਆ ਮੈਂ ਆਪਣੇ ਨਿੱਜ ਲਈ ਨਹੀਂ ਕੀਤਾ ਜੀ ਗੁਰੂ ਪੰਥ ਲਈ ਕੀਤਾ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਕੀਤਾ ਗੁਰੂ ਦਾ ਓਟ ਆਸਰਾ ਲੈ ਕੇ ਕੀਤਾ ਜੋ ਵੀ ਕੀਤਾ ਇਸ ਲਈ ਜੋ ਮੇਰੇ ਨਾਲ ਹੋਇਆ ਉਹ ਮੇਰਾ ਗੁਰੂ ਅਕਾਲਪੁਰਖ ਜਾਣਦਾ ਉਹ ਹੀ ਦੇਖਦਾ ਜੱਤੇਦਾਰ ਗਿਆਨੀ ਰਕਪੀਰ ਸਿੰਘ ਉਹਨਾਂ ਦੀ ਅੱਜ ਵੀ ਆਣੀ ਹੈ ਕਿ ਸਿੰਘ ਸਾਹਿਬ ਨੂੰ ਵਾਪਸ ਲਿਆ ਜਾਵੇ ਤੁਹਾਨੂੰ ਵਾਪਸ ਲਿਆ ਜਾਵੇ ਜੇ ਵਾਪਸ ਲੈਣ ਦਾ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸ ਤਰ੍ਹਾਂ ਕੋ ਮੈਂ ਅਜੇ ਇਹਦੇ ਬਾਰੇ ਕੋਈ ਵਿਚਾਰ ਨਹੀਂ ਕੀਤੀ ਪਰ ਮੈਂ ਉਹਨਾਂ ਦੇ ਵਿਚਾਰਾਂ ਦਾ ਸਨਮਾਨ ਕਰਦਾ ਹਾਂ ਜਾਨੀ ਰਣਜੀਤ ਸਿੰਘ ਉਹ ਬਲਦਾਰ ਕਹਿ ਰਹੇ ਨੇ ਕਿ ਤਲਬ ਕਿੱਦਾਂ ਜਾਂਦੇ ਕੋ سزا دیتی ਹੈ ਜ਼ਲਮੇ ਕਰਤਾ ਤਾਂ ਉਹਨੂੰ ਤਲਬ ਕਰਨਾ ਚਾਹੀਦਾ ਕਹਿੰਦਾ ਜਾਨੀ ਰਣਜੀਤ ਸਿੰਘ ਗੋਹਰ ਇੱਕ ਤਖਤ ਦੇ ਜੱਤੇਦਾਰ ਰਹੇ ਨੇ ਔਰ ਮੈਨੂੰ ਇਸ ਗੱਲ ਦਾ ਬਾਕੂ ਵੀ ਇਲਮ ਹੈ ਕਿ ਜਿਹੜੇ ਤਖਤ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਕੋਈ ਅਪਸ਼ਬਦ ਬੋਲਣੇ ਜਿਹੜੇ ਐ ਮੈਂ ਮناسب ਨਹੀਂ ਸਮਝਦਾ ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਦਾ ਤਾਂ ਹਮੀ ਸਾਹਿਬ ਨੇ ਵੀ ਉਹ ਕੇ ਬਿਆਨ ਦਿੱਤਾ ਹੈ ਕਿ ਨੈਤਿਕਤਾ ਦੇ ਪੱਖ ਤੇ ਸਿਫਾ ਦੇ ਰਹੇ ਨੇ ਯਾਨੀ ਰਵੀ ਸਿੰਘ ਰਾ ਦੀ ਪੋਸਤ ਤੋਂ ਬਾਅਦ ਉਸ ਨੂੰ ਕਿਸ ਤਰ੍ਹਾਂ ਦੇਖਦੇ ਮੈਂ ਇਸ ਨੂੰ ਜਿਹੜਾ ਧਮੀ ਸਾਹਿਬ ਇੱਕ ਬਹੁਤ ਸ਼ਰੀਫ ਔਰ ਮੈਂ ਉਹਨਾਂ ਦੇ ਅੰਦਰ ਐਸਪੀਸੀ ਦੇ ਪ੍ਰਤੀ ਜਿਹੜਾ ਇੱਕ ਦਰਦ ਦੇਖਿਆ ਹੈਗਾ ਜਿੰਨਾ ਕਿ ਮੈਂ ਉਹਨਾਂ ਦੇ ਨਾਲ ਰਿਹਾ ਹੈਗਾ ਮੈਂ ਇਸ ਨੂੰ ਜਿਹੜਾ ਉਹਨਾਂ ਦੇ ਚਲੇ ਜਾਣ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ ਪਰ ਮੈਨੂੰ ਉਮੀਦ ਹੈ ਕਿ ਐਡਜਕਟੋ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਔਰ ਉਹ ਜਲਦੀ ਦੁਬਾਰਾ ਆਉਣਗੇ ਕਿ ਐਡਜਕਟੋ ਕਮੇਟੀ ਤੇ ਉਮੀਦ ਕਿਉਂ ਲੱਗ ਰਿਹਾ ਤੁਹਾਨੂੰ ਕਿਉਂਕਿ ਆਪਣੀ ਐਡਜਕਟੋ ਕਮੇਟੀ ਇਸ ਕਰਕੇ ਉਮੀਦ ਹੈ ਕਿ ਉਹਨਾਂ ਦਾ ਅਸਤੀਫਾ ਲੈ ਕੇ ਸੱਤ ਨੰਬਰ ਦੀ ਕਮੇਟੀ ਬਣਾਉਣਾ ਉਹਨਾਂ ਨੇ ਆਪਣੇ ਪੈਰ ਪਿੱਛੇ ਨਹੀਂ ਉਹ ਨਹੀਂ ਹਿੱਟਨੇ ਚਾਹੀਦੇ ਸੀ ਕਿਉਂਕਿ ਉਹ ਸੇਵਾ ਅਕਾਲ ਤਖਸਾਲ ਵੱਲੋਂ ਲੱਗੀ ਹੈ ਤੇ ਅਕਾਲ ਤਖਸਾਲ ਤੋ ਸੇਵਾ ਜਿਹੜੀ ਲੱਗਦੀ ਉਹ ਪੰਥ ਦੀ ਸੇਵਾ ਹੁੰਦੀ ਹੈ ਤੇ ਪੰਥ ਦੀ ਸੇਵਾ ਝੋਲੀ ਪਾਉਣ ਵਾਸਤੇ ਹਰ ਸਿੱਖ ਜਿਹੜਾ ਲੋਕ ਜਿਹੜੇ ਤੁਸੀਂ ਜ਼ਿਕਰ ਕਰਦੇ ਹੋ ਕਿ ਸਕ੍ਰਿਪਟ ਪਹਿਲਾਂ ਤੋਂ ਲਿਖੀ ਹੈ ਕੀ ਤਾਂ ਮੈਂ ਸਾਹਿਬ ਦਾ ਅਸਤੀਫਾ ਵੀ ਉਸ ਸਕ੍ਰਿਪਟ ਦਾ ਹਿੱਸਾ ਲੱਗ ਰਿਹਾ ਤੁਹਾਨੂੰ ਮੈਂ ਕੋਈ ਸਪ੍ਰੈਕਟ ਸਕ੍ਰਿਪਟ ਦੀ ਗੱਲ ਨਹੀਂ ਕੀਤੀ ਮੈਂ ਤਾਂ ਵੈਸੇ ਕਹਿੰਦਾ ਕਿ ਐਡਜੈਕਟਿਵ ਕਮੇਟੀ ਆਪਣੀ ਨਹੀਂ ਜਦੋਂ ਤੁਹਾਨੂੰ ਹਟਾਇਆ ਜਾਣਾ ਤੁਹਾਡੇ ਪ੍ਰਿੰਸੀਪਲ ਸੀ ਉਹ ਸਕ੍ਰਿਪਟ ਹੈ ਪੂਰੀ ਜੀ ਪੂਰੀ ਸਕ੍ਰਿਪਟ ਹੈ ਪੂਰਾ ਇੱਕ ਉਹ ਜਿਵੇਂ ਫੈਲਮ ਪੜਨ ਤੋਂ ਪਹਿਲਾਂ ਪੂਰਾ ਤਿਆਰ ਹੁੰਦਾ ਨਾ ਜੀ ਸਟੋਰੀ ਲਿਖੀ ਜਾਂਦੀ ਹੈ ਪਾਤਰ ਚੁਣੇ ਜਾਂਦੇ ਆ ਇਹ ਫਿਰ ਉਹ ਨਾ ਪਾਤਰਾਂ ਨੂੰ ਡਾਇਲੌਗ ਦਿੱਤੇ ਜਾਂਦੇ ਆ ਉਹ ਸਾਰਾ ਕੁਝ ਐਦਾਂ ਹੀ ਹੋਇਆ ਸਰਸ ਸਿੰਘ ਵਟੋਆ ਦਾ ਕਨਕਲੂਜਨ ਜਿਹੜਾ ਕਰਤਾ ਹੈ ਜੀ ਲੱਗਦਾ ਜਿਹੜਾ ਤਾਂ ਬਿਲਕੁਲ ਦਾ ਸਹੀ ਹੈ ਕਿ ਉਸੇ ਸਟੋਰੀ ਦਾ ਅਗਲਾ ਸ਼ਾਇਦ ਪਾਰਟ 3 ਵੀ ਆ ਜਾਵੇ ਜੀ ਤੇ ਸਰਸ ਸਿੰਘ ਵਟੋਆ ਦਾ ਕਿਸ ਤਰ੍ਹਾਂ ਦਾ ਹੁਣ ਤੱਕ ਦਾ ਰਿਹਾ ਜੀ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੀ ਮੈਂ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ ਜਦੋਂ ਤੁਸੀਂ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਨੇ ਉਹਨਾਂ ਫਿਰ ਤੁਹਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿਸੇ ਨੂੰ ਕੁਝ ਕਰਨ ਦਾ ਸਰਸ ਸਿੰਘ ਇਹ ਕਿਹਾ ਜਾਂਦਾ ਜੀ ਮਰਿਆਤਾ ਨੂੰ ਲੈ ਕੇ ਕਿ ਐਸਜੀਪੀਸੀ ਜਿਹੜੀ ਆ ਉਹ ਜੱਥੇਦਾਰ ਸਾਹਿਬ ਨੂੰ ਸੈਕ ਕਰ ਸਕਦੀ ਆ ਜਦਕਿ ਗਿਆਨੀ ਅਸਲ ਜਿ ਮਰਿਆਦਾ ਕੀ ਆ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ ਕੀ ਕਾਲਜ ਚੰਗਾ ਇਹ ਸੀ ਪਦਵੀ ਦਾ ਵੀ ਸਨਮਾਨ ਸੀ ਪਰ ਚੰਗਾ ਵੀ ਇਹ ਸੀ ਪਦਵੀ ਦੀ ਸਨਮਾਨ ਸੀ ਕਿ ਜੇ ਕੋਈ ਮੇਰੇ ਖਿਲਾਫ ਸ਼ਿਕਾਇਤ ਵੀ ਸੀ ਤੇ ਉਹਦਾ ਜਿਹੜਾ ਜਾਂਚ ਪੜਤਾਲ ਸਚਕਣ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਟੀ ਜਾਂ ਜਾਹਦਾਰ ਸ੍ਰੀ ਅਕਾਲ ਤਖਤ ਸਾਹਿਬ ਕਰਦੇ ਇਹਦੇ ਨਾਲ ਪਦਵੀ ਦਾ ਸਨਮਾਨ ਰਹਿਣਾ ਸੀ ਪਰ ਜਦੋਂ ਤੁਹਾਨੂੰ ਇੱਥੇ ਰੱਖਿਆ ਗਿਆ ਸੀਗਾ ਸੁਲਾਵਾ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ 1998-99 ਦੀ ਸ਼ਾਇਦ ਗੱਲ ਹੈ ਉਹ ਤੋਂ ਕੋਈ ਪੜਤਾਲੀਆਂ ਤੁਹਾਡੇ ਇਸ ਕਮੇਟੀ ਨੇ ਉਠਾਈ ਗਈ ਸੀ ਕੋਈ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸੀ 2007 ਦੇ ਵਿੱਚ ਹਾਂ ਪੁੱਛ ਕੇ ਫਿਰ 18 ਸਾਲਾਂ ਬਾਅਦ ਬਿਲਕੁਲ ਜੀ ਹੁਣ ਆ ਤਾਂ ਮੈਂ ਰਗੂਜੀਤ ਸਿੰਘ ਵਰਕ ਤੇ ਇਲਜ਼ਾਮ ਲਾ ਦਿੰਨਾ ਕਿ ਉਹ ਐਨ ਆਰ ਆਈ ਸਰਾਹ ਬਣੀ ਹੈ ਉਹਦੇ ਵਿੱਚ ਘਪਲੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਲੰਗਰ ਬਣਿਆ ਉਹਦੇ ਵਿੱਚ ਘਪਲੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ 18 20 ਸਾਲ ਪਹਿਲਾਂ ਲੰਗਰ ਬਣਿਆ 18 20 ਸਾਲ ਪਹਿਲਾਂ ਸਰਾਹ ਬਣੀ ਹੈ ਮੈਂ ਅਪਲੀਕੇਸ਼ਨ ਮੂਵ ਕਰ ਦਿੰਨਾ ਹੈਗਾ ਤੇ ਕੀ ਇਹ ਜਾਂਚ ਕਰਵਾਉਣਗੇ ਕਿਹੜੀ ਸਰਾਹ ਕਿਹੜੀ ਸਰਾਹ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਚైనా ਤੋਂ ਲਿਆਂਦੇ ਗਏ ਤੇ 4 ਦਿਨ ਨਹੀਂ ਚੱ ਉਹ ਚੈਨਾ ਤੋਂ ਲਿਆਂਦਾ ਗਿਆ ਤੇ ਉਹ ਚਾਰ ਦਿਨ ਨਹੀਂ ਚੱਲਿਆ ਹੈਗਾ ਤੇ ਲੰਗਰ ਦਾ ਜਿਹੜਾ ਐਸਟੀਮੇਟ 5 ਕਰੋੜ ਦਾ ਸੀ ਤੇ 22-23 ਕਰੋੜ ਦਾ ਬਣਿਆ ਉਹ ਵੀ ਉਤੂਰਾ ਛੱਡ ਕੇ ਕੰਪਨੀ ਭੱਜ ਗਈ ਕੌਣ ਜ਼ਿੰਮੇਵਾਰ ਹੈ ਹਰਿਆਣੇ ਦੇ ਵਿੱਚ 7 ਕਰੋੜ ਰੁਪਇਆ ਲਾ ਕੇ ਚੀਨ ਦੇ ਵਿੱਚ ਇੱਕ ਬਿਲਡਿੰਗ ਤਿਆਰ ਕੀਤੀ ਖੰਡਰ ਬਣੀ ਪਈ ਹੈ ਉਹ 7 ਕਰੋੜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਲੱਗਿਆ ਉਹਦਾ ਕੌਣ ਜ਼ਿੰਮੇਵਾਰ ਹੈ ਇਹਦੀਆਂ ਪੜਤਾਲ ਨਹੀਂ ਹੋਣੀ ਚਾਹੀਦੀ ਇਹਦੀ ਮੈਂ ਐਪਲੀਕੇਸ਼ਨ ਦੇ ਦਿੰਨਾ ਕਿਸੇ ਕੰਦੇ ਹਰਿਆਣਾ ਕਮੇਟੀ ਦੇ ਜ਼ਿੰਮੇਵਾਰ ਹੋਰ ਵੱਡੀ ਗੱਲ ਕੀ ਤੁਹਾਡਾ ਤਾਂ ਮੈਟਰ ਵੀ ਨਿੱਜੀ ਸੀ ਹਾਲਾਂਕਿ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਸੰਸਥਾ ਜਿੱਦੀ ਪੜਤਾਲ ਹੋਣੀ ਚਾਹੀਦੀ ਹੈ ਜੇ ਪੜਤਾਲ ਹੋਵੇ ਮੈਂ ਦਾਅਵੇ ਨਾ ਕਹਨਾ ਕਿ ਇਹ ਬੰਦੇ ਜਿਹੜੇ ਨੇ ਜਿਹੜੇ ਮੇਰੇ ਖਿਲਾਫ ਪੜਤਾਲ ਕਰਦੇ ਸੀ ਇਹ ਕਿਟਾਰੇ 'ਚ ਖੜੇ ਹੋਣਗੇ ਇੱਕ ਸਿੰਘ ਸਾਹਿਬ ਤੁਹਾਡੇ ਦਿਨ ਪਹਿਲਾਂ ਇਲਜ਼ਾਮ ਲੱਗਾ ਕਿ ਦੇਲ ਨਾਲ ਯਾਰੀ ਆ ਲੱਗ ਕਿ ਤੁਸੀਂ ਖੁਦ ਵੀ ਕਰ ਚੁੱਕੇ ਹੋ ਪਰ ਹੁਣ ਬੇਚਰਚਾਵਾਂ ਨੇ ਕਿ ਕਾਲੀ ਬੀਜੇਪੀ ਗੜਜੋੜ ਹੋਰ ਦੀਆਂ ਤਿਆਰੀਆਂ ਨੇ ਔਰ ਕੱਲ ਦੀਆਂ ਕੁਝ ਤਸਵੀਰਾਂ ਵੀ ਸਾਰਿਆਂ ਨੇ ਦੇਖੀਆਂ ਮੈਂ ਤਾਂ ਹੁਣ ਜੀ ਬ੍ਰੇਕਫਾਸਟ ਕਰਕੇ ਆਇਆ ਹਾਂ ਸਰਦਾਰ ਗੁਰਪ੍ਰਤਾਪ ਸਿੰਘ ਦੇ ਘਰ ਤੇ ਉਹ ਕੱਲ ਉੱਤੇ ਬਾਬਾ ਮਹਾਰਾਜ ਸਿੰਘ ਦੇ ਪਰਿਵਾਰ ਚੋਂ ਨੇ ਮੈਨੂੰ ਤਾਂ ਅੱਜ ਹੀ ਪਤਾ ਲੱਗਿਆ ਕਿ ਬਾਬਾ ਮਹਾਰਾ ਮੈਂ ਤਾਂ ਐਸੇ ਇਸ ਕਰਕੇ ਗਿਆ ਸੀ ਕਿ ਭਾਈ ਡਾਕੂਟੇਸ਼ਨ ਤੇ ਬੜਾ ਲੰਮਾ ਸਮਾਂ ਹੋ ਗਿਆ ਤੈਨੂੰ ਭਾਜੀਪੀ ਚ ਗਏ ਨੂੰ ਵਾਪਸ ਆ ਜਾ ਪਰ ਉੱਥੇ ਜਾ ਕੇ ਪਤਾ ਲੱਗਿਆ ਵੀ ਬਾਬਾ ਮਹਾਰਾਜ ਸਿੰਘ ਦੇ ਪਰਿਵਾਰ ਚ ਉਹਨਾਂ ਦੇ ਤਾਂ ਸ਼ਾਸਤਰਾ ਮਸਤਰ ਪਏ ਨੇ ਮਹਾਰਾਜ ਦੇ ਮੈਂ ਉਹਨਾਂ ਦੇ ਪਰ ਸਮਝਦੇ ਹੋ ਕਿ ਜੇ ਗੜ ਜੋੜ ਹੁੰਦਾ ਤਾਂ ਪੰਜਾਬ ਦੀ ਉਹਦੇ ਵਿੱਚ ਭਲਾਈ ਆ ਕਿਉਂਕਿ ਪਹਿਲਾਂ ਵੀ ਕਾਫੀ ਮੈਂ ਇਹਦੇ ਬਾਰੇ ਕੁਝ ਨਹੀਂ ਮੈਨੂੰ ਪਤਾ ਜੀ ਸਿੱਖ ਸਾਹਿਬ ਇੱਕ ਤਾਂ ਅਸਿਫਾ ਦੇ ਕੋਲ ਐਸਜੀਪੀਸੀ ਵਿਧਾਨੀ ਨੂੰ ਦੇ ਦਤਾ ਕਿ ਸੱਤ ਮੈਂਬਰਾਂ ਦੀ ਅੰਦਰੂਨੀ ਕਮੇਟੀ ਸਭ ਦਿੰਦਾ ਜਿਹੜੀ ਕਾਲ ਤੱਕ ਸੇਵਾ ਉਹ ਨਹੀਂ ਦੇਣਾ ਚਾਹੀਦਾ ਸੀ ਉਹ ਕਾਲ ਤੱਕ ਸਾਭ ਦੀ ਸੇਵਾ ਉਹ ਝੋਲੀ ਪਾ ਕੇ ਹ ਰਗੁਜੀਤ ਸਿੰਘ ਵਰਕ ਜੀ ਤੁਸੀਂ ਪੂਰੇ ਹਰਿਆਣੇ ਦੇ ਬੱਚੇ-ਬੱਚੇ ਨੂੰ ਪੁੱਛ ਲਓ ਜੀ ਮੇਨ ਹਰਿਆਣਾ ਕਮੇਟੀ ਬਣ ਮੈਂ ਤਾਂ ਕਹਿੰਦਾ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਰਗਜੀਤ ਸਿੰਘ ਵਰਕ ਦਾ ਬੁੱਤ ਜਿਹੜਾ ਨਾ ਕਰਨਾਲ ਚੌਂਕ ਦੇ ਵਿੱਚ ਲਾਉਣਾ ਚਾਹੀਦਾ ਉਹਨੇ ਹਰਿਆਣਾ ਕਮੇਟੀ ਬਣਾਈ ਆ ਸਾਹਿਬ ਵੀ ਸਾਹਿਬ ਕਰੋ ਜਦੋਂ ਪ੍ਰੈਸ ਕਾਨਫਰੈਂਸ ਸ਼ੁਰੂ ਕਰਦੇ ਨੇ ਉਹਨਾਂ ਨੇ ਹਰਿਆਣਾ ਕਮੇਟੀ ਕਿੱਦਾਂ ਸ਼ੁਰੂ ਪ੍ਰਬੰਧਕ ਕਮੇਟੀ ਬਣਨ ਵਾਸਤੇ ਕਿੰਨੀ ਜ਼ਿੰਮੇਵਾਰ ਮੰਗਦੇ ਹੋ ਰਗੁਜੀਤ ਸਿੰਘ ਵਰਕ ਉਹਦਾ ਬੁੱਤ ਲਾਉਣਾ ਚਾਹੀਦਾ ਕਰਨਾਲ ਦੇ ਵਿੱਚ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿਹਦੇ ਕਰਕੇ ਹਰਿਆਣਾ ਕਮੇਟੀ ਬਣੀ ਆ ਅਕ ਸਿੱਖਾਂ ਦੇ ਮੰਨ ਦੇ ਵਿੱਚ ਅਤਰਾਜ ਹੋਇਆ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ ਇਸ ਕਰਕੇ ਸਾਨੂੰ ਵੱਖਰੀ ਕਮੇਟੀ ਚਾਹੀਦੀ ਹੈ ਉਹ ਜ਼ਿਆਦਤੀ ਕਿਸ ਕਾਰਨ ਹੋ ਰਹੀ ਸੀ ਇਹਦੀ ਪੜਤਾਲ ਕਰੋ ਤੇ ਸਾਹਮਣੇ ਕੌਣ ਆਊਗਾ ਜੀ ਰਗੂਜੀਤ ਸਿੰਘ ਮਰਕਾਉਂ ਨਲਕੋ ਜੀ ਉਹ ਸਰ ਜੀ ਹਰਿਆਣੇ ਦੇ ਬੱਚੇ-ਬੱਚੇ ਨੂੰ ਪੁੱਛ ਲਓ ਜੀ ਕਿ ਕੌਣ ਜਿਵੇਂ ਮੇਵਾੜਾ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਲਈ ਸਿੰਘ ਸਾਹਿਬ ਤੁਸੀਂ ਵਾਰ-ਵਾਰ ਕਹਿੰਦੇ ਹੋ ਕਿ ਜਿਹੜਾ ਇਸ ਤਰ੍ਹਾਂ ਤੁਹਾਡੇ ਨਾਲ ਹੋਈ ਹੈ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਪ੍ਰੋਮੀਨੈਂਟਲੀ ਤੁਸੀਂ ਸਾਹਮਣੇ ਆਏ ਹੋ ਜ਼ਿਆਦਾਤਰ ਜੱਥੇਦਾਰ ਸਾਫ਼ ਥੋੜਾ-ਬਹੁਤ ਇੱਕ ਅੱਧਾ ਬਿਆਨ ਦੇ ਕੇ ਪਿੱਛੇ ਹੋ ਜਾਂਦੇ ਪਹਿਲੇ ਬਹੁਤ ਵਾਰ ਹੋ ਚੁੱਕਾ ਔਰ ਤੁਸੀਂ ਇਹ ਗੱਲ ਕਹੀ ਵੀ ਹੈ ਪਬਲੀਕਲੀ ਵੀ ਲੇਕਿਨ ਮੈਂ ਕਹਿਣਾ ਚਾਹੁੰਦਾ ਕਿ ਵਿਦਾਂਤੀ ਸਾਹਿਬ ਦੇ ਸਮੇਂ ਇੱਕ ਕੰਲਾ ਪਿਆਰ ਹੋਇਆ ਸੀਗਾ ਕਿ ਇੱਕ ਜਿਹੜੀ ਮਰਿਆਦਾ ਫਿਕਸ ਕੀਤੀ ਜਾਵੇ ਐਸਜੀਪੀਸੀ ਨੂੰ ਲਾਂਭੇ ਕੀਤਾ ਜਾਵੇ ਇਹਨੇ ਆ ਚੀਜ਼ਾਂ ਤੋਂ ਸਰਮਾਨਾ ਦੀ ਨਿਯੁਕਤੀ ਇਹਦੇ ਬਾਰੇ ਇਹ ਕਿਉਂ ਨਹੀਂ ਹੋਏ ਜਾ ਰਹੇ ਪਿੱਛੇ ਕੀ ਸਾਜਿਸ਼ਾ ਤੋਂ ਕੌਣ ਕੌਣ ਹੈ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਨਾ ਜੀ ਉਹ ਇਹ ਹੈ ਕਿ ਜਥੇਦਾਰ ਜੋਗਿੰਦਰ ਸਿੰਘ ਜੀ ਵਿਦਾਂਤੀ ਨੇ ਇੱਕ ਐਸਜੀਪੀਸੀ ਨੂੰ ਲਿਖਿਆ ਸੀ ਹੁਕਮਨਾਮਾ ਕਰਕੇ ਭੇਜਿਆ ਸੀ ਕਿ ਜਥੇਦਾਰ ਦੀ ਸੇਵਾ ਮੁਕਤੀ ਨਿਯੁਕਤੀ ਨਿਯਮ ਬਣਨੇ ਚਾਹੀਦੇ ਨੇ ਔਰ ਜਦੋਂ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ 2018 ਦੇ ਵਿੱਚ ਸੇਵਾ ਸੰਭਾਲੀ ਸੀ ਤੇ ਮੈਂ ਦੋ ਰਿਮਾਈਂਡਰ ਭੇਜੇ ਸੀ ਉਸ ਹੁਕਮਨਾਮੇ ਦਾ ਹਵਾਲਾ ਦੇ ਕੇ ਸੀ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਰਿਮਾਈਂਡਰਾਂ ਦੀਆਂ ਕਾਪੀਆਂ ਜਿਹੜੀਆਂ ਪਈਆਂ ਨੇ ਜਿਹੜੀਆਂ ਮੇਰੇ ਦੌਰ ਦੇ ਵਿੱਚ ਐਸ.ਪੀ.ਸੀ ਨੂੰ ਗਈਆਂ ਨੇ ਹੁਣ ਤੁਸੀਂ ਦੇਖੋ ਕਿ ਤਖਤਾਂ ਦੇ ਜਥੇਦਾਰ ਜਿਹੜੇ ਨੇ ਉਹ ਵਰਲਡ ਵਾਈਡ ਜਿਹੜੇ ਸਿੱਖਾਂ ਦੇ ਜਥੇਦਾਰ ਹੁੰਦੇ ਨੇ ਪੂਰੀ ਦੁਨੀਆ ਦੇ ਸਿੱਖ ਜਿਹੜੇ ਉਹਨੂੰ ਸਨਮਾਨ ਕਰਦੇ ਆ ਚਾਹੇ ਸਿੱਖ ਪਾਕਿਸਤਾਨ ਦਾ ਹੋਵੇ ਚਾਹੇ ਸਿੱਖ ਅਮਰੀਕਾ 'ਚ ਚਾਹੇ ਸਿੱਖ ইংল্যান্ড ਚਾਹੇ ਸਿੱਖ ਅਤੇ ਜਥੇਦਾਰ ਦੀ ਪਦਵੀ ਜਿਹੜੀ ਹੈ ਹਰ ਸਿੱਖ ਲਈ ਸਨਮਾਨਯੋਗ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੋਂਦ ਹੱਦ ਹੈ ਇਹ ਅੱਜ ਸ਼ੰਭੂ ਬਾਡਰ ਤੱਕ ਸਿਮਟ ਕੇ ਰਹਿ ਗਈ ਹੈ ਤੇ ਉਹ ਪੋਸਟ ਉਹ ਅਹੁਦਾ ਜਿਹੜਾ ਪੂਰੀ ਦੁਨੀਆ ਦੇ ਸਿੱਖ ਜੀ ਨੂੰ ਮਾਨਤਾ ਦਿੰਦੇ ਆ ਉਹਦੀ ਨਿਯੁਕਤੀ ਦੇ ਵਿੱਚ ਫਿਰ ਪੂਰੀ ਦੁਨੀਆ ਦੇ ਸਿੱਖਾਂ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ ਕੇਵਲ ਇੱਕ ਸੰਸਥਾ ਦੀ ਨਹੀਂ ਹੋਣੀ ਚਾਹੀਦੀ ਜਿਹਦੀ ਹੋਂਦ ਜਾਦੀ ਦੀ ਹੱਦ ਜਿਹੜੀ ਅੱਜ ਸ਼ਬੂ ਬਾਟਰ ਤੇ ਮੁੱਕ ਗਈ ਹੈ। ਇੱਕ ਨਵੀਂ ਤਾਜ਼ਾ ਅਪਡੇਟ ਆ ਰਹੀ ਹੈ ਕਿ ਗਰਪਾਲ ਸਿੰਘ ਬਟੂਂਗਰ ਹੋਰਾਂ ਨੇ ਵੀ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ। ਹੁਣੇ ਲੇਟੈਸਟ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ। ਪਰ ਮੈਂ ਫਿਰ ਕਹਿੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਸੇਵਾ ਝੋਲੀ ਪਾਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਪਾਈ ਝੋਲੀ ਪਾਈ ਸੇਵਾ ਤੋਂ ਮੁਨਕਰ ਹੋਣਾ ਇਹ ਠੀਕ ਨਹੀਂ ਜਦੋਂ ਤੁਸੀਂ ਕਹਿ ਰਹੇ ਕਿ ਦੁਨੀਆ ਭਰ ਦੇ ਜਿਹੜੇ ਸਖਣੇ ਜਥੇਦਾਰਾਂ ਦਾ ਸਮਰਥਨ ਹੋ ਰਿਹਾ ਇੱਕ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ ਉਹ ਵੀ ਜਥੇਦਾਰਾਂ ਵੱਲੋਂ ਰਿਲੀਜ਼ ਕੀਤਾ ਗਿਆ ਉਹ ਉਹ ਕਿਉਂ ਹੋਇਆ ਟਾਰਗਟਲ ਮੈਟਰ ਨੇ ਜਦੋਂ ਪੰਥ ਇਕੱਠਾ ਹੋਏਗਾ ਤੇ ਇਸ ਮਸਲੇ ਦੇ ਉੱਤੇ ਚਰਚਾ ਹੋ ਸਕਦੀ ਹੈ ਇਹ ਵਿਦਵਾਨਾਂ ਦਾ ਵਿਸ਼ਾ ਜਥੇਦਾਰ ਸਾਹਿਬ ਅਸੀਂ ਦੇਖਿਆ ਜਿਵੇਂ ਚੱਲ ਰਿਹਾ ਸਿਸਟਮ ਤੁਸੀਂ ਸਹੀਜਾਂ ਤੋਂ ਵੀ ਹੁਣ ਬਾਦਲ ਪਰਿਵਾਰ ਦਾ ਵੀ ਨਾਮ ਲੈ ਰਹੇ ਹੋ ਕੋਈ ਚੀਜ਼ਾ ਤੁਸੀਂ ਸਾਹਮਣੇ ਕਿ ਪਰਿਵਾਰ ਨੂੰ ਜਾਂ ਇੱਕ ਵਿਅਕਤੀ ਨੂੰ ਬਚਾਉਣ ਵਾਸਤੇ ਸਾਰਾ ਕੀਤਾ ਜਾ ਰਿਹਾ ਹੈ ਕੁਛ ਲਾਂਬੇ ਹੋ ਚੁੱਕੇ ਆ ਜਾਂ ਤੁਹਾਨੂੰ ਕਰ ਦਿੱਤਾ ਗਿਆ। ਹੋਰਾਂ ਦੀ ਵਾਰੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੀਜਾ ਚੈਪਟਰ ਤੁਸੀਂ ਕਹਿ ਰਹੇ ਹੋ। ਕੋਈ ਮਿਸਾਲ ਪੇਦਾ ਕਰਨੀ ਚਾਹੂਗੇ ਜਾਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਉਹਨਾ ਸਿੰਘ ਸਾਹਿਬ ਕੋਈ ਜਗ੍ਹਾ ਤੇ ਹੋਰ ਵੀ ਆਉਣਗੇ ਉਹ ਕਿਸ ਤਰ੍ਹਾਂ ਕੰਮ ਕਰਨ ਕਿਸ ਤਰ੍ਹਾਂ ਸਿੱਖ ਕੌਮ ਨੂੰ ਸੇਧ ਦੇਣ ਨਾ ਕਿਸੇ ਪਰਿਵਾਰ ਦੇ ਹੋ ਕੇ ਕੋਈ ਅਜਿਹੀ ਗੱਲ ਕਹਿਣਾ ਚਾਹੋਗੇ ਕਿਉਂਕਿ ਕਈ ਆਏ ਕਈ ਜਾਣੇ ਨੇ ਹੋਰ ਵੀ ਆਉਣੇ ਨੇ ਸਿੰਘ ਸਾਹਿਬ ਪਰ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ। ਇਹਨਾਂ ਨੂੰ ਵੀ ਚੱਲਦਾ ਰਿਹਾ ਸੀਗਾ ਹੁਣ ਵੀ ਚੱਲ ਰਿਹਾ ਹੈ। ਭਾਮੀ ਸਾਹਿਬ ਵੀ ਚਲੇ ਗਏ ਨੇ ਹੋਰ ਵੀ ਆਉਣਗੇ ਹੋਰ ਵੀ ਜਾਣਗੇ। ਔਰ ਕੋਈ ਸਿੰਘ ਸਾਹਿਬ ਇਹ ਜੁਲਤ ਕਰ ਸਕਦੇ ਨੇ ਕਿ ਇਸ ਨੂੰ ਲਾਂਭੇ ਕੀਤਾ ਜਾ ਸਕੇ ਸਿਆਸਤ ਨੂੰ ਇਹਹੀ ਵੱਡਾ ਸਵਾਲ ਹੈਗਾ ਅਸੀਂ ਇਹੋ ਹੀ ਗੱਲ ਲੈ ਕੇ ਪਿੰਡ ਪਿੰਡ ਜਾਣ ਦਾ ਮਨ ਬਣਾਇਆ ਹੈ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਜਿਹੜੀ ਜਥੇਬੰਦੀ ਹੈ ਕੌਣ ਦੇ ਕੇ ਬਣੀ ਹੈ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਅਗਵਾਈ ਦੇ ਵਿੱਚ ਪੂਰੀ ਦੁਨੀਆ ਦੇ ਸਿੱਖਾਂ ਦੀਆਂ ਗੁਰਦਾਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਜਦੋਂ ਜੱਥੇਦਾਰ ਦੀ ਚੋਣ ਦੇ ਵਿਧੀ ਵਿਵਧਾਨ ਬਣਨਗੇ ਤੇ ਮੈਨੂੰ ਲੱਗਦਾ ਹੈ ਕਿ ਸਮੱਸਿਆ ਦਾ ਹੱਲ ਹੋ ਜਾਵੇਗਾ ਸਿੰਘ ਸਾਹਿਬ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਬਾਦਲ ਪਰਿਵਾਰ ਨੂੰ ਸਿਰਫ ਬਚਾਉਣ ਵਾਸਤੇ ਜਾਂ ਬਾਦਲ ਪਰਿਵਾਰ ਦੀ ਹੋਂਦ ਰੱਖਣ ਵਾਸਤੇ ਜਿਹੜਾ ਸਾਰਾ ਡਰਾਮਾ ਜਿਹੜਾ ਹੋ ਰਿਹਾ ਗਿਆ ਉਹ ਤਾਂ ਮੈਂ ਵੀ ਕੱਲ ਲਿਖਿਆ ਜੀ ਇੱਕ ਵਿਅਕਤੀ ਵਿਸ਼ੇਸ਼ ਦੀ ਸਿਆਸਤ ਨੂੰ ਬਚਾਉਣ ਵਾਸਤੇ ਸੰਸਥਾਵਾਂ ਨੂੰ ਪੇਤਲਾ ਕੀਤਾ ਜਾ ਰਿਹਾ ਸਿੰਘ ਸਾਹਿਬ ਤੁਸੀਂ ਦੋ ਤਰੀਕ ਨੂੰ ਜਿਹੜਾ ਫੈਸਲਾ ਕੀਤਾ ਸੀ ਉਹਦੇ ਚ ਅਕਾਲੀ ਦਲ ਨੂੰ ਇਕੱਠੇ ਕਰਨ ਦਾ ਫੈਸਲਾ ਕੀਤਾ ਸੀ ਇਕੱਲੀ ਦਲ ਇੱਕ ਹੋ ਜਵੇ ਬਾਕੀ ਸਾਰੇ ਆਪਣੇ ਚੁੱਲ੍ਹੇ ਚੋਂ ਕੇ ਸਾਮ ਲੈਣ ਇਕੱਠਾ ਕਰਨ ਦੇ ਵਿੱਚ ਕਿੰਨਾ ਕਰੋ ਲੱਦਾ ਕਰੋ ਕਿਉਂਕਿ ਫੈਸਲਾ ਤੁਹਾਡੇ ਉਰੋਂ ਹੀ ਚੁਟਾ ਗਿਆ ਹੁਣ ਤੁਸੀਂ ਇੱਕ ਜ਼ਿੰਮੇਵਾਰੀ ਵੱਖਰੀ ਸੰਭਾਲ ਲਈ ਪੰਥਰੂ ਨਾਲ ਲੈ ਕੇ ਜਿੱਦੋਂ ਸਭ ਇੱਥੇ ਇਹਦੇ ਨਾਲ ਹੀ ਮੈਂ ਇੱਕ ਚੀਜ਼ ਜੋੜ ਦਿੰਦਾ ਤੁਸੀਂ ਕਾਫੀ ਹੋਕਾ ਦਿੰਦੇ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠਾ ਕਰਨ ਦਾ ਅਸੀਂ ਬੜੀ ਵਾਰ ਸੁਣਿਆ ਤੁਸੀਂ ਸ੍ਰੀ ਹਕਾਲਤਖਤ ਸਾਹਿਬ ਦੀ ਫਸੀਲ ਤੋਂ ਵੀ ਲੈਨੇ ਹੋ ਇਹ ਪਾੜ ਕਿਸ ਤਰ੍ਹਾਂ ਪੈ ਗਿਆ ਤੁਹਾਡੇ ਵਿੱਚ ਜਾਂ ਬਾਦਲਾਂ ਦੇ ਪਰਵਾਦ ਦੇ ਵਿੱਚ ਕਿਸ ਤਰ੍ਹਾਂ ਇਹ ਗੱਲ ਇਹ ਜਿੰਨਾ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਜਿਹੜਾ ਫਖਰੇ ਕੌਮ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਆ ਉਹਸ ਨੂੰ ਲੈ ਕੇ ਕਿਤੇ ਖਫਾ ਜਿਹੜਾ ਹੈ ਦੋ ਪਾੜ ਹੋਈ ਨੇ ਦੇਖੋ ਅਸੀਂ ਸਿਰਫ ਤੇ ਸਿਰਫ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ ਸਾਡੇ ਕੋਈ ਕਿਸੇ ਪਰਿਵਾਰ ਨਾਲ ਨੰਜੇ ਚ ਨਿੱਜੀ ਦੁਸ਼ਮਣੀ ਬਿਲਕੁਲ ਨਹੀਂ ਹੈ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦਾ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੋਇਆ ਹੈ ਔਰ ਮੇਰਾ ਇਕੱਲੇ ਦਾ ਹੁਕਮਨਾਮਾ ਨਹੀਂ ਹੈ ਉਹ ਪੰਜ ਸਿੰਘ ਸਹਿਬਾਨ ਦੀ ਸਰਬਸੰਮਤੀ ਦੇ ਨਾਲ ਹੋਇਆ ਹੁਕਮਨਾਮਾ ਹੈ ਇਸ ਕਰਕੇ ਜਿਹੜਾ ਇਹ ਕਹਿਣਾ ਕਿ ਇਕੱਲਾ ਮੈਂ ਹੀ ਉਹਦਾ ਜ਼ਿੰਮੇਵਾਰ ਹੈ ਇਹ ਬਿਲਕੁਲ ਜਿਹੜਾ ਕੋਰਾ ਝੂਠ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਕੇ ਪੰਜ ਸਿੰਘ ਸਹਿਬਾਨਾਂ ਦੀ رائے مشورے ਤੋਂ ਬਾਅਦ ਇਹ 2 ਦਸੰਬਰ ਦਾ ਹੁਕਮਨਾਮਾ ਹੋਇਆ ਹੈ ਔਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਕਿਸੇ ਨਾਲ ਕੋਈ ਲਾਕਡਾਟ ਨਹੀਂ ਹੈ ਕੋਈ ਰੰਜਿਸ਼ ਨਹੀਂ ਹੈ ਇਹ ਸੋ ਕੋਰਨਾਮੇ ਵਿੱਚ ਜਿਹੜਾ ਕਾਲੀਦਾਨ ਨੂੰ ਇਕੱਠਾ ਕਰਨ ਦਾ ਕਾਲੀਦਾਨ ਨੂੰ ਇਕੱਠਾ ਕਰਨ ਦਾ ਇੱਕ ਕਰਨ ਦਾ ਜਿਹੜਾ ਉਹ ਹੁਗਮਨਾਮਾ ਹੈ ਉਹਦੇ ਵਿੱਚ ਕਿੰਨਾ ਰੋਲ ਅਦਾ ਕਰਾ ਕੋ ਉਹਨਾਂ ਨੂੰ ਸੱਦਾ ਜਾਂਦਾ ਜਿਨ੍ਹਾਂ ਨਾਲ ਨਜ਼ਦੀਕੀਆਂ ਉਹ ਬਹੁਤ ਸਾਰੇ ਸ਼ਾਮਲ ਤੁਸੀਂ ਬੇਟੇ ਤੁਹਾਡਾ ਕੀ ਰੋਲ ਰਹੇਗਾ ਇਹ ਕਾਲੀਦਾਨ ਨੂੰ ਇਕੱਠਾ ਕਰਨ ਦੇ ਲਈ ਕੋਈ ਸਿੱਤਾ ਹੋਕਾ ਦੇਣਾ ਜੀ ਸਾਡਾ ਚੌਕੀਦਾਰ ਦਾ ਕੰਮ ਹੁੰਦਾ ਜੀ ਹੋਕਾ ਦੇਣਾ ਹੈ ਤੇ ਹੁਣ ਪੰਥ ਨੇ ਦੇਖਣਾ ਜੀ ਇਕੱਠੇ ਹੋ ਕੇ ਰਾਸੀ ਹੋਣ ਸਿੱਖਾਂ ਦੀ ਬਚਾਉਣੀ ਹੈ ਜੇ ਨਹੀਂ ਸਿੰਘ ਸਾਹਿਬ ਗੌਰ ਸਾਹਿਬ ਦਾ 22 ਨਵੰਬਰ 2022 ਨੂੰ ਪੰਚ ਨੂੰ ਚੇਕੇ ਜਾ ਜੁਕਦੇ ਨੇ ਤਵ ਸਾਹਿਬ ਦੇ ਹੁਕਮਾ ਦੇ ਮੁਤਾਬਕ ਇੱਕ ਚੇਕੀ ਹੋਈ ਵਿਅਕਤੀ ਨੂੰ ਪੰਚ ਪਾਰਟੀ ਦਾ ਮੁਖੀ ਆਪਣੇ ਪਰਿਵਾਰਕ ਫੰਕਸ਼ਨ ਤੇ ਬੁਲਾ ਸਕਦਾ ਨਹੀਂ ਮर्याਦਾ ਨਹੀਂ ਕਹਿੰਦੀ ਮर्याਦਾ ਨਹੀਂ ਨਹੀਂ ਅ ਸਿੰਘ ਸਾਹਿਬ ਰਾਜਸੀ ਮर्याਦਾ ਦੀ ਗੱਲ ਕੀਤੀ ਤੁਸੀਂ ਜਿਸ ਤਰ੍ਹਾਂ ਹੁਕਮ ਦੇ ਰਹੇ ਹੋ ਤੁਸੀਂ ਕੱਲ ਨੂੰ ਕਿਉਂਕਿ ਸ਼ਰੋਨੀ ਕੱਲੀ ਕੱਲ ਵੀ ਇਸੇ ਰੇ ਬਣਿਆ ਸੀ ਰਾਜਸੀ ਮर्याਦਾ ਮੁਕੈਮ ਰੱਖਣ ਵਾਸਤੇ ਲੇਕਿਨ ਅੱਜ ਜੇ ਜਿਸ ਤਰ੍ਹਾਂ ਦੇਖੋ ਨੇ ਮੋਲਵਿਆ ਨੇ ਜਿਸ ਤਰ੍ਹਾਂ ਜੋ ਹਾਲਾਤ ਨੇ ਉਹ ਨਹੀਂ ਨਜ਼ਰ ਆ ਰਿਹਾ ਕਿ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਅਕਾਲੀ ਦਲ ਸਿਰਜਿਆ ਜਾ ਸਕਦਾ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਿਸ ਤਰ੍ਹਾਂ ਤੁਸੀਂ ਜਾ ਰਹੇ ਦੇਖੋ ਇਹ ਅਕਾਲ ਪੁਰਖ ਤੇ ਹੁਕਮ ਚ ਹੈ ਜੀ ਉਹ ਅਕਾਲ ਪੁਰਖ ਨੂੰ ਕੀ ਪਾਉਂਦਾ ਹੈ ਕੀ ਨਹੀਂ ਪਾਉਂਦਾ ਇਹ ਤਾਂ ਅਕਾਲ ਪੁਰਖ ਹੀ ਜਾਣਦਾ ਹੈ ਪਰ ਮੈਂ ਇਹਨਾਂ ਦਾ ਜ਼ਰੂਰ ਕਹਿਣਾ ਚਾਹਾਂਗਾ ਕਿ ਸਿੱਖਾਂ ਦੀ ਰਾਸੀ ਹੋਣ ਦੀ ਪ੍ਰਤੀਨਿਤ ਇੱਕ ਜਮਾਤ ਹੋਣੀ ਚਾਹੀਦੀ ਹੈ ਜਿਹੜੇ ਪੰਜਾਬ ਪੰਜਾਬੀਅਤ ਔਰ ਪੰਥ ਦੀ ਪੈਰੀਦਾਰ ਕਰਨ ਦੇ ਲਈ ਜਿਹੜਾ ਹੈ ਪੀੜੀ ਤਰ੍ਹਾਂ ਜਿਹੜੀ ਆ ਉਹ ਤਿਆਰ ਬਰ ਤਿਆਰ ਹੋਵੇ ਔਰ ਉਹਦਾ ਹਰ ਲੀਡਰ ਨਿੱਜੀ ਲਾਲਸਾਵਾਂ ਤੋਂ ਉੱਠ ਕੇ ਪੰਜਾਬ ਪੰਜਾਬੀਅਤ ਤੇ ਗੁਰੂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰੇ। ਆਹ ਨਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਅਵਦੇ ਤਰ੍ਹਾਂ ਦੀ ਚੋਟ ਹੋ ਰਹੀ ਆ। ਅਕਾਲੀ ਦਲ ਦੇ ਪਤਾਂ ਦੀ ਚੋਟ ਹੋ ਰਹੀ ਆ। ਤੁਸੀਂ ਕਹੋਗੇ ਕਿ ਹੈਗੀ ਜੀ। ਹੁਣ ਆਪਾਂ ਆਧਾਰ ਤੋਂ ਅੱਜ ਕੀ ਉਹ ਤਾਂ ਹੁਕਮਨਾਮੇ 'ਚ ਲਿਖਿਆ। ਜਥੇਦਾਰ ਸਾਹਿਬ ਅਕਾਲੀ ਦਲ ਦਾ ਪੜਖਾ ਲਈ ਤਿਆਰ ਕੀਤਾ ਸੀ। ਇਹ ਵੀ ਅਕਾਲੀ ਦਲ ਤਾਂ ਸਿੱਖ ਨਹੀਂ ਤਿਆਰ ਕੀਤਾ ਸੀ। ਬਿਲਕੁਲ ਜੀ ਸਮਾ ਪਾ ਕੇ ਨਾ ਜੀ ਜਦੋਂ ਅ ਪਾਣੀ ਵਗਦਾ ਵਗਦਾ ਜਦੋਂ ਖੜ ਜਾਂਦਾ ਨਾ ਜੀ ਤੇ ਫਿਰ ਉਹਦੇ ਚੋ ਮੁਸਕ ਉਠਣਾ ਸ਼ੁਰੂ ਹੋ ਜਾਂਦਾ ਤੇ ਫਿਰ ਉਹਨੂੰ ਤਬਦੀਲ ਕਰਨਾ ਪੈਂਦਾ ਤੇ ਉਹਦੀ ਫਿਰ ਤੋਂ ਉਹਦੇ ਚ ਰਵਾਨਗੀ ਪੈਦਾ ਕਰਨੀ ਪੈਂਦੀ ਹੈ ਹੁਣ ਉਹ ਰਵਾਨਗੀ ਪੈਦਾ ਕਰਨ ਦੀ ਲੋੜ ਹੈ ਫਿਰ ਇਹ ਖਤਮ ਹੋਏਗਾ ਸ੍ਰੀ ਸਾਹਿਬ ਜਿੰਦਾ ਹੋਣ ਤੇ ਦੁਬਾਰਾ ਚੋਣ ਹੋਣੀ ਆ ਪ੍ਰਧਾਨ ਉਹਦੇ ਦਾਰਾਂ ਦੀ ਜਿੱਤਰਾ ਉਹ ਕੋਣਾ ਮੋ ਆ ਸਪਰਤੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਮੈਨੂੰ ਲੱਗਦਾ ਆਣ ਵਾਲੇ ਦਿਨਾਂ ਚ ਪ੍ਰਧਾਨ ਦੀ ਦੂਜੀ ਚੋਣ ਹੋਣੀ ਆ ਤੁਸੀਂ ਕਿਹਨੂੰ ਸੁਨੇਹਾ ਦਿਓਗੇ ਕਿ ਜਿਹੜਾ ਸੁਖਵੀਰ ਬਾਦਲ ਜੇਕਰ ਪ੍ਰਧਾਨ ਖੋਦਾ ਤਾਂ ਉਹਦੇ ਬਰਾਬਰ ਖਲੋਣਾ ਚਾਹੀਦਾ ਕਿਸੇ ਨਾ ਕਿਸੇ ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜੀ VOTING ਹੋ ਰਹੀ ਹੈ ਸਾਰੀ BOXES ਹੋ ਰਹੀ ਹੈ ਤੇ BOXES ਵੋਟਾਂ ਦੇ ਨਾਲ ਜਿਹੜਾ ਅਸਲੀ ਪ੍ਰਧਾਨ ਕਿਵੇਂ ਬਣ ਸਕਦਾ ਹੈਗਾ ਬਣਦਾ ਹੀ ਨਹੀਂ BOXES ਵੋਟਾਂ ਦੇ ਨਾਲ BOXES ਪ੍ਰਧਾਨ ਨਹੀਂ ਬਣਦਾ ਤਾਂ ਸਾਰੀ ਚੋਣ ਲੋ ਜੀ ਜੰਦਰ ਸਾਹਿਬ ਇੱਕ ਆਖਰੀ ਸਵਾਲ ਹੈ ਕਾਫੀ ਨੰਮੀ ਬਾਤ ਆ ਹੋ ਗਈ ਹੈ ਲਗਾਤਾਰ ਤੁਹਾਡੇ ਤੇ ਇਹ ਇਲਜ਼ਾਮ ਲੱਗਦਾ ਹੈ ਕਿ ਤੁਸੀਂ ਸਿਆਸੀ ਲੋਕਾਂ ਦੇ ਨਾਲ ਤੁਹਾਡੀ ਕਾਫੀ ਕਈ ਤੁਨੁਕਣਾਂ ਗੱਲਬਾਤ ਹੁੰਦੀ ਆ ਮਿਸਾਲਾਂ ਨਾਲ ਅਸੀਂ ਵੀ ਕਿਉਂ ਨਹੀਂ ਆਏ ਤੁਸੀਂ ਨੀਂਦਰ ਸਾਹਿਬ ਦੇ ਨਾਲ ਬੈਠੇ ਹੋ ਇੱਥੋਂ ਜਾਣ ਤੋਂ ਬਾਅਦ ਹੋਰ ਸਿਆਸੀ ਸਫਾਵਾਂ ਜਿਹੜੀਆਂ ਨੇ ਤੇਜ਼ ਹੋਣੀਆਂ ਕੁਝ ਪਹਿਲਾਂ ਹੀ ਕਹਿ ਦਿਓ ਨੀਂਦਰ ਸਾਹਿਬ ਐਮਐਲਏ ਬਾਅਦ ਚ ਨੇ ਪਹਿਲਾਂ ਸਿੱਖ ਨੇ ਫਿਰ ਚੀਵਖਾਲ ਸਾਹਿਬ ਦਿਵਾਨ ਦੇ ਇਹ ਪ੍ਰੈਜ਼ੀਡੈਂਟ ਨੇ ਉਸ ਤੋਂ ਬਾਅਦ ਕਿਤੇ ਐਮਐਲਏ ਹੋਣਗੇ ਔਰ ਇੱਕ ਸਿੱਖ ਦਾ ਦੂਜੇ ਸਿੱਖ ਦੇ ਨਾਲ ਬੈਠਣਾ ਕੋਈ ਗੁਨਾਹ ਨਹੀਂ ਅਜਾ ਸਰਮੋਹ ਸੰਸਥਾ ਦੀ ਗੱਲ ਕਰ ਰਹੇ ਹੋ ਜਿਹੜੀ ਪੰਜਾਬ ਪੰਜਾਬੀਆਂ ਦੇ ਰਾਖੇ ਹੈ ਪਾਰਟੀ ਚਰਤੀ ਕਰਾ ਲਈ ਜਮਾਤ ਇਕੱਤਰ ਹੋ ਗਈ ਜੋ ਭਾਈ ਅੰਮ੍ਰਿਤਪਾਲ ਵੱਲੋਂ ਇੱਕ ਪਾਰਟੀ ਦਾ ਐਲਾਨ ਕੀਤਾ ਗਿਆ ਜਿਹੜਾ ਕਿ ਪੰਜਾਬ ਵੱਲੋਂ ਜਾਂ ਬਹੁਤ ਜੱਸੀਵੰਦੀਆ ਵੱਲੋਂ ਲੱਗਦਾ ਕਿ ਉਹ ਉਹਨਾਂ ਮਾਪਦੰਡਾਂ ਦੇ ਖਰੇ ਉੱਤਰਦੀ ਹੋਵੇ ਇਹ ਅਕਾਲਪੁਰ ਕਿਤੇ ਹੁਕਮ ਚ ਹੈ ਉਹਨਾਂ ਦੀ ਕਾਲਨਾ ਹੈ ਕਿੰਨੀ ਕਾਲਨਾ ਕਿੰਨੀ ਕਮਸ਼ਕਤ ਕਰਦੇ ਨੇ ਜੀ ਮੈਂ ਵਾਈਗੁਰੂ ਅਰਗੰਦਾਸ ਕਰਦਾ ਕਿ ਉਹਨਾਂ ਸਫਲ ਸੰਸਥਾਾਂ ਤੋਂ ਸਭ ਤੋਂ ਉੱਚਾ ਤੱਕ ਜਿਹੜੀ ਆ ਸਿੱਖਾਂ ਦੀ ਸੁਪਰੀਮ ਹੈ ਐਫਜੀਪੀਸੀ ਜਿਹੜੀ ਆ ਸਿੱਖਾਂ ਦੀ ਸਰਮੋਹ ਸੰਸਥਾ ਹੈ ਲੱਗਦਾ ਨਹੀਂ ਕਿ ਜਿਹੜਾ ਵਿਵਾਦ ਉੱਠਿਆ ਇੱਕ ਦੂਜੇ ਦੇ ਸਾਹਮਣੇ ਖੜਾ ਕਰ ਦਿੱਤਾ ਹੋਇਆ ਹੈ ਐਸਜੀਪੀਸੀ ਦੇ ਅਕਾਲ ਤਖਤ ਸਾਹਿਬ ਤੇ ਟਕਰਾਹ ਬਹੁਤ ਮੰਦ ਭਾਗ ਹੈ ਜੀ ਜਦੋਂ ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਵੈਸੇ ਤਾਂ ਹੋਣਾ ਨਹੀਂ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਟਕਰਾਹ ਜਿਹੜਾ ਉਹ ਸੰਸਥਾਵਾਂ ਦੇ ਨਾਲ ਕਦੇ ਨਹੀਂ ਹੁੰਦਾ ਲੇਕਿਨ ਸੰਸਥਾਵਾਂ ਦੇ ਵਿੱਚ ਬੈਠੇ ਕੁਝ ਵਿਅਕਤੀ ਜਿਹੜੇ ਹੁੰਦੇ ਨੇ ਉਹ ਅਕਾਲ ਤਖਤ ਸਾਹਿਬ ਨਾਲ ਟਕਰਾਹ ਜਿਹੜਾ ਉਹ ਪਾਲ ਲੈਂਦੇ ਆ ਪਰ ਅਕਾਲ ਤਖਤ ਸਾਹਿਬ ਨਾਲ ਟਕਰਾਉਣਾ ਜਿਹੜਾ ਉਹ ਵਿਅਕੀਆਂ ਨੂੰ ਮਹਿੰਗਾ ਹੀ ਪੈਂਦਾ ਹੁੰਦਾ ਹੈ ਸੌਖੇ ਛੱਡਦੇ ਨਹੀਂ ਜੇ ਤੱਕ ਤੁਸੀਂ ਇਸ ਵੇਲੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੇ ਹੋ ਜਾਂ ਤੁਹਾਨੂੰ ਕਿਉਂਕਿ ਪੰਜ ਤਖਤ ਨੇ ਔਰ ਘੱਟੋ ਘੱਟ ਇੱਕ ਜੱਤੇਦਾਰ ਦੇ ਖਿਲਾਫ ਜੇਕਰ ਐਸੀ ਕਾਰਵਾਈ ਹੈ ਤਾਂ ਉਹਨਾਂ ਤਖਤਾਂ ਦੇ ਜੱਤੇਦਾਰਾਂ ਨੂੰ ਤਾਂ ਉਹਦੇ ਨਾਲ ਗੁਲੋਣਾ ਚਾਹੀਦਾ ਹੈ ਅ ਦੇਖੋ ਬਾਕੀ ਤਖਤਾਂ ਦੇ ਜੱਤੇਦਾਰਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਮੇਰੇ ਨਾਲ ਨਹੀਂ ਔਰ ਮੈਨੂੰ ਇਸ ਗੱਲ ਦਾ ਇਲਮ ਹੈ ਜਾਣਕਾਰੀ ਥੈਂਕ ਯੂ ਸਰ ਤੁਹਾਨੂੰ ਤੇ ਜਿਹੜਾ ਗਿਆਨੀ ਰਕੀਰ ਸਿੰਘ ਨੂੰ ਸੰਗਤ ਜਿਹੜੀ ਹੈ ਉਹ ਪਤਾ ਲੱਗਦਾ ਸੋਸ਼ਲ ਮੀਡੀਆ ਤੋਂ ਵੀ ਉਸ ਤਰ੍ਹਾਂ ਦੀ ਵੀ ਕਾਫੀ ਪ੍ਰੇਮ ਕਰਦੀ ਹੈ ਫੇਰ ਲੇਕਿਨ ਅਸਲੀ ਜਿਹੜਾ ਖਾਲਸਾ ਪੰਥਾ ਘੰਬਲ ਘੁੱਸੇ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਿਹਾ ਹੈ ਮਤਲਬ ਐਸਡੀਪੀਸੀ ਦਾ ਉਹ ਵੇਖੇ ਜਾਂ ਅਕਾਲ ਤਖਤ ਸਾਹਿਬ ਦਾ ਵੇਖੇ ਜਥੇਦਾਰ ਦਾ ਵੇਖੇ ਯਾਨੀ ਵੀਰ ਸਿੰਘ ਹੋਣਾ ਦਾ ਵੇਖੇ ਜਾਂ ਤੁਹਾਡੀ ਗੱਲ ਸੁਣੇ ਐਸ ਵੇਲੇ ਕੀ ਸੁਨੇਹਾ ਕਿਉਂਕਿ ਕਲੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ ਤੁਹਾਡੇ ਵੱਲੋਂ ਵੀ ਯਾਨੀ ਇੱਥੇ ਹੈ ਹੀ ਨਹੀਂ ਅਰਗਨ ਸਿੰਘ ਹੋਣੀ ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਪਲੇਟਫਾਰਮ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਖੰਦਾ ਸਰਮੌਰ ਹੈ ਔਰ ਸਿੱਖਾਂ ਨੂੰ ਗੁਰੂ ਗ੍ਰੰਥ ਗੁਰੂ ਪੰਥ ਦੇ ਉੱਤੇ ਭਰੋਸਾ ਰੱਖਣਾ ਚਾਹੀਦਾ ਸਰ ਰਿਪੋਰਟ ਹੋਈ ਨੌਜਵਾਨਾਂ ਦੇ ਕੇਸ ਸੱકલ ਕੀਤੇ ਗਿਆ ਤੇ ਉਹਨਾਂ ਦੇ ਕੰਮ ਇਹ ਮੰਦ ਭਾਗਿਆ ਜੀ ਬਹੁਤ ਮੰਦ ਭਾਗਿਆ ਕਿ ਉਹਨਾਂ ਦੇ ਨੌਜਵਾਨ ਮੈਨੂੰ ਪੱਕੀ ਜਾਣਕਾਰੀ ਨਹੀਂ ਕਿ ਕੀ ਕੀਤਾ ਹੈ ਮੀਡੀਆ ਤੋਂ ਪਤਾ ਲੱਗਿਆ ਲੇਕਿਨ ਜੋ ਵੀ ਹੋਇਆ ਬਹੁਤ ਮੰਦ ਭਾਗਿਆ ਸਰ ਲੱਗਦਾ ਸਰਕਾਰਾਂ ਨੂੰ ਜਿਹੜੇ ਬੱਚੇ ਰਿਪੋਰਟ ਹੋ ਕੇ ਆ ਰਹੇ ਉਹਨਾਂ ਦੀ ਰੀਹੈਬਿਲਿਟੇਸ਼ਨ ਵੀ ਕੋਈ ਮੈਂ ਤਾਂ ਕਿਹਾ ਜੀ ਕਿ ਉਹਨਾਂ ਦੇ ਮੁੜ ਪਸੇਵੇ ਦਾ ਸਰਕਾਰਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਅੱਜ ਵੀ ਅਸੀਂ ਇਸ ਕਰਕੇ ਬੈਠੇ ਆਂ ਕਿ ਕਿਉਂ ਨਾ ਪਹਿਲੀ ਕਲਾਸ ਤੋਂ ਬੱਚਿਆਂ ਨੂੰ ਜਿਹੜਾ ਉਹ ਪ੍ਰੋਫੈਸ਼ਨਲ ਜਿਹੜੀ ਆ ਕੋਈ ਸਿੱਖਿਆ ਜਿਹੜੀ ਆ ਉਹ ਦੇਣੀ ਸ਼ੁਰੂ ਕੀਤੀ ਜਾਏ। ਜੀ ਤੁਹਾਡੇ ਨਾਲ ਇੱਥੇ ਨੇ। ਸੀਕੇਡੀ ਸਸਤਾ ਦੇ ਬਹੁਤ ਸਸਤਾ ਬਹੁਤ ਬੜਾ ਜਿਆਦਾ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਪਹਿਲੀ ਜਮਾਤ ਤੋਂ। ਹਾਂ ਤਾਂ ਹੀ ਅਸੀਂ ਮੀਟਿੰਗ ਬੁਲਾਈ ਆ। ਤਾਂ ਹੀ ਅਸੀਂ ਬੈਠੇ ਆ। ਸਿੰਘ ਸਾਹਿਬ ਇੱਕ ਗੱਲ ਹੋਰ ਹੈ ਕਿ ਕਹਿੰਦੇ ਰビ ਸਿੰਘ ਜੀ ਨੇ ਇੱਕ ਭਾਵਕ ਪੋਸਟ ਪਾਈ ਸੀ ਕਿ ਮੇਰਾ ਮਨ ਬੜਾ ਦੁਖੀ ਆ। ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਸਵਾਵਾ ਤੋਂ ਲਾਭੇ ਕਰ ਦਿੱਤਾ ਗਿਆ। ਕੀ ਹੁਣ ਮੁਲਾਕਾਤ ਕਰੋਗੇ ਕਹਿੰਦੇ ਰビ ਸਿੰਘ ਜੀ? ਸਿੰਘ ਸਾਹਿਬ ਜੀ ਦਾ ਉਹ ਕਥਨ ਜਿਹੜਾ ਨਾ ਜੀ ਉਹ ਦੁਨੀਆ ਦੇ ਵਾਸਤੇ ਸਿੱਖਾਂ ਦੀ ਭਾਵਨਾਵਾਂ ਦੀ ਪ੍ਰਤੀਨਿਧ ਕਰਦਾ ਸੀ ਪ੍ਰਤੀਨਿਧਤਾ ਕਰਦਾ ਸੀ ਉਹ ਇਕੱਲੇ ਉਹਨਾਂ ਦੇ ਸ਼ਬਦ ਨਹੀਂ ਸੀ ਉਹ ਦੁਨੀਆ ਭਰ ਦੇ ਵਿੱਚ ਬੈਠੇ ਹਰ ਸੁਹਿਰਦ ਸਿੱਖ ਦੇ ਉਹ ਲਫ਼ਜ਼ ਸੀ ਮੁਲਾਕਾਤ ਕਰੋਗੇ ਜੰਮੇ ਜੀ ਸਿੰਘ ਜੀ ਨਾਲ ਮੁਲਾਕਾਤ ਕਰਨੀ ਕੋਈ ਗੁਨਾਹ ਥੋੜੀ ਹੈ ਸਾਡਾ ਪ੍ਰੇਮ ਪਿਆਰ ਹੈ ਰਹੇਗਾ ਰਹੇਗਾ ਔਰ ਅਸੀਂ ਮਰਦੇ ਤੱਕ ਤਾਂ ਇਕੱਠੇ ਰਹਾਂਗੇ ਕੋਈ ਵਾਹੀ ਗੁਰੂ ਕਰੇ ਸਕੂਲਾਂ ਨੇ ਜਿਆਦਾ ਨੇ ਪੜੇ ਕੀਤੇ ਨੇ ਪਰ ਸਾਡਾ ਉਹਨਾਂ ਦਾ ਮੂੰਹ ਇਧਰ ਤੇ ਪਰ ਅਕਾਲਪੁਰਖ ਸਾਡਾ ਪਿਆਰ ਕਰਦੇ ਹੋ ਕਿਹੜੇ ਜਨਤ ਕਲੇਬ ਇਹ ਅਧੂਰੀ ਹੈ ਮਤਲਬ ਚਲਦੇ ਰਹਿੰਦੇ ਆ ਜਿਵੇਂ ਬਿਆਨ ਆ ਗਿਆ ਜੂਨੀਅਨ ਬਣਾ ਲੀਜੀ ਇਹਨਾਂ ਨੇ ਫਲਾਣਾ ਕਰ ਲਿਆ ਜੀ ਇਕੱਠੇ ਹੋ ਗਏ ਜੀ ਇਕੱਠੇ ਤਾਂ ਰਹਿਣੇ ਚਾਹੀਦਾ ਜੇਹੇ ਕਰਨ ਇਹ ਤਾਂ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਹੈ ਕਿ ਪੰਜੇ ਜਥੇਦਾਰਾਂ ਦੇ ਵਿੱਚ ਇੱਕ ਸੁਰਤਾ ਪਰ ਕਿਹਾ ਇਹ ਜਾ ਰਿਹਾ ਕਿ ਬੜੀ ਮਾੜੀ ਗੱਲ ਹੈ ਜੀ ਪੰਜੇ ਜਥੇਦਾਰਾਂ ਚ ਇੱਕ ਸੁਰਤਾ ਹੋ ਗਈ ਹੈ ਜੀ ਮਾੜੀ ਗੱਲ ਹੈ ਇਹ ਤਾਂ ਸਰਬ ਉਹ ਵੀਡੀਓ ਜਿਹੜੀ ਰਿਲੀਜ਼ ਹੋਈ ਸੀਗੀ ਉਹਦੇ ਬਾਰੇ ਕੋਈ ਦੱਸ ਸਕਦੇ ਹੋ ਕਿ ਹਾਲੇ ਤੱਕ ਤੁਹਾਡੇ ਕੋਲ ਕੀ ਹੋ ਚੀਆ ਇਨਫੋਰਮੇਸ਼ਨ ਕਿ ਉਹ ਕਿਨੇ ਕੀਤੀ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਜਾਣ ਬੁੱਝ ਕੇ ਰਵੀਰ ਸਿੰਘ ਹੋਰਾਂ ਦੁਤੇ ਇਲਜ਼ਾਮ ਲਵਾਏ ਜਾ ਰਹੇ ਸੀ ਕਿ ਜਾਣ ਬੁੱਝ ਕੇ ਹੋ ਸਕਦਾ ਜੀ ਕਿ ਹੋ ਸਕਦਾ ਉਹ ਕੈਮਰਾ ਹੀ ਲੱਗਿਆ ਹੋਵੇ ਉਹ ਜੇਬ ਦੇ ਨਾਲ ਜੀ ਕਿਉਂਕਿ ਸੁਭਾਅ ਹੁੰਦਾ ਨਾ ਬੰਦੇ ਦਾ ਜੀ ਅੰਦਰ ਖਾਤੇ ਗੁਪਤ ਰੂਪ ਜੀ ਵੀਡੀਓ ਰਿਕਾਰਡ ਕਰਨੀ ਹੋ ਸਕਦਾ ਕਿਸੇ ਤੇ ਕੈਮਰਾ ਲੱਗਿਆ ਹੋਵੇ ਸਿੰਘ ਸਾਹਿਬ ਜੀ ਪੂਰੀ ਵੀਡੀਓ ਨੂੰ ਬੋਰ ਸਿੰਘ ਸਾਹਿਬ ਪੂਰੀ ਵੀਡੀਓ ਵਿਚਾਰੀ ਹੋਣੀ ਚਾਹੀਦੀ ਜਨਤਾ ਕੋਲ ਜਿਹਦੀ ਵੀਡੀਓ ਹੋਣੀ ਚਾਹੀਦੀ ਹੈ ਜੀ ਕੋਈ ਪੱਤਰ ਲਿਖੋਗੇ ਇੱਕ ਇੱਕ ਕਥਨ ਸੁਨਾਵਾ ਮੈਂ ਉਹਦੇ ਚ ਹਾਂਜੀ ਹਾਂਜੀ ਇਹਨੂੰ ਕਰ ਦਿੰਦੇ ਹਾਂ ਮੈਂ ਗਰਗਨ ਸਿੰਘ ਸੁਲਤਾਨ ਸਿੰਘ ਜੀ ਨੂੰ ਕਿਹਾ ਜਿਹਦੇ ਵਿੱਚ ਗਾਨੀਰ ਗੁਬੀਰ ਸਿੰਘ ਜੀ ਦੀ ਰਿਕਾਰਡਿੰਗ ਕਰ ਲਈ ਗਈ ਤੇ ਤੁਹਾਡੇ ਕੋਲ ਆ ਕੇ ਇਹ ਸਾਹਮਣੇ ਬੈਠੇ ਸ਼ਾਗਿਰ ਰਿਕਾਰਡਿੰਗ ਕਰਦੇ ਤੁਸੀਂ ਕੀ ਕਰਦੇ ਉਹ ਕਹਿੰਦਾ ਮੈਂ ਟਾ ਲੈਣਾ ਨੂੰ ਫੜ ਕੇ ਉੱਥੇ ਉਹ ਵੀ ਰਿਲੀਜ਼ ਹੋਣੀ ਚਾਹੀਦੀ ਸੀ ਸਹੀ ਸਹੀ ਸਿੱਖ ਵਿਦਿਅਕ ਕਮਿਸ਼ਨ ਬੋਰਡ ਨੂੰ ਲੈ ਕੇ ਵੀ ਆਪਾਂ ਉਹ ਸਾਡੇ ਯੋਧੇ ਜਥੇਦਾਰ ਨੇ ਸ਼ਰੋਮਣੀ ਆਪਾਂ ਜਿਹੜੇ ਪੱਤੀ ਖਾਲਸਾ ਦਿਵਾਨ ਨੂੰ ਅੱਗੇ ਲਾਇਆ ਸੀ ਉਹਦੇ ਸਬੰਧ ਦੇ ਵਿੱਚ ਉਹਦੇ ਦੀ ਆਪਾਂ ਕਿੰਨੇ ਕਿ ਦੱਸਣਾ ਸੈਕਟਰੀਪੂਆ ਉਹ ਚੱਲ ਰਿਹਾ ਜੀ ਉਹਦੀ ਵੀ ਗੱਲ ਅਸੀਂ ਕਰਨੀ ਹੈ ਤਾਲਵੇ ਕੀ ਲਗਦਾ ਕੋਈ ਚੀ ਕੁਛ ਹੋਣਾ ਚਾਹੀਦਾ ਸੀ ਔਰ ਬਹੁਤ ਬਣਾ ਚਾਹੀਦਾ ਕੋਈ ਜਿਹਨੇ ਖਬਰ ਚੱਲ ਰਹੀ ਸੀ ਕਿ ਜਿਹਨੇ ਸੀਵਾ ਦਿੱਤਾ ਕੀ ਲਾਭ ਮਿਲੇਗਾ ਜਿਸ ਜਿਹੜੇ ਬੋਲਦਾ ਬਹੁਤ ਵੱਡਾ ਲਾਭ ਮਿਲੇਗਾ ਜੀ ਅਸੀਂ ਆਪਣਾ ਸਿਲੇਬਸ ਤਿਆਰ ਕਰ ਸਕਾਂਗੇ ਅਸੀਂ ਆਪਣੇ ਸਾਬ ਗਿਆਨੀ ਰਵਿਪ੍ਰੀਤ ਸਿੰਘ ਗਿਆਨੀ ਸੁਰਤਾ ਸਿੰਘ ਦਾ ਅਜੇ ਸੀਫੇ ਲਈ ਬੜੀ ਚਰਚਾ ਚੱਲ ਰਹੀ ਹੈ ਨਹੀਂ ਉਹ ਫਿਕਸ ਨਹੀਂ ਉਹ ਫਿਕਸ ਸੀ ਕਿ ਪਰ ਅੱਜ ਜਿਹੜਾ ਸਾਹਿਬ ਦਾ ਬਿਆਨ ਤੁਸੀਂ ਦਿੱਤਾ ਲੱਗਦਾ ਸੱਚ ਮੋਟ ਨਹੀਂ ਨਹੀਂ ਇਹ ਤਾਂ ਕੋਈ ਗੱਲ ਨਹੀਂ ਸੀ ਜੀ ਜਾਣਕਾਰੀ ਸਾਂਝੀ ਕੀਤੀ ਤਾਂ ਵਾਲੀ ਲੱਗਦਾ ਗਿਆਨੀ ਸੁਰਤਾ ਸਿੰਘ ਦਾ ਨੰਬਰ ਲੱਗ ਵੀ ਜਿੱਦ ਨਹੀਂ ਨਹੀਂ மோட்டி <laughs> ஜ <laughs>